ਆਨੇ ਜੋ ਗਾਇਨ ਗਾਇਨ ਦੇ ਆਜੇ ਕੋ 35 ਕੇ 40 ਕੀ ਸਾਡੇ ਬੱਚੇ ਮਰ ਗਏ ਤੇ ਗਾਂ ਹੀ ਛੋਟੇ ਸਟਾਡੇ ਇਹ ਤਾਂ ਜੇ ਠੋਕਾ ਇਸੂ ਵੱਡੇ ਮਗਰ ਮਾਰ ਕੇ ਆ ਗਏ ਜੀ ਫਰੋਡੇ ਬਚਾਓ ਸਾਡੇ ਬੱਚਿਆਂ ਨੂੰ ਆ ਦੇਖੋ ਤਾਂ ਗੇਟ ਦੇ ਗਿਆ ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਜਦੋਂ ਆਪਾਂ ਗੜਾਈ ਕਰਦੇ ਉਤਾਰ ਉਤਾਰ ਹੱਥੋਂ ਦੇ ਇੱਕ ਉਹ ਇੱਕ ਤੰਗੀ ਕੜੀ ਜੋੜਨੀ ਹੁੰਦੀ ਆਪਾਂ ਇੱਕ ਇਹ ਆ ਕੜੀ ਚਾਹੀਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ ਤੇ ਪੱਟੇ ਪੱਟੇ ਆ ਬੰਦੇ ਕੋਲੇ ਵੀ ਪਹੁੰਚੇ ਪੱਕੇ ਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਕੁਸੀਂ ਇਸ ਗੱਲ ਤੇ ਮਾਨ ਮਹਿਸੂਸ ਕਰੋ ਕਿ ਛੋਟੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋ ਗਈ ਹੈ ਹਾਂਜੀ ਪਹਿਲਾ ਪਿੰਡ ਆ ਹਾਂਜੀ ਹਾਂਜੀ ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ ਇਹ ਬਾਕੀ ਬਹੁਤ ਤੁਹਾਡਾ ਧੰਨਵਾਦ ਹੈ ਜਿਹੜਾ ਇਹ ਕੰਮ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਜੀ ਜਿਹੜਾ ਪੰਜਾਬ ਸਰਕਾਰ ਬਨੇੋਂ ਯੁੱਧ ਨਸ਼ਾ ਵਿਰੁੱਧ ਆਰੰਭ ਕੀਤਾ ਗਿਆ ਸੀ ਹੁਣ ਅੱਜ ਆਪਾਂ ਉਹਦੇ 100ਵੇਂ ਦਿਨ ਦੇ ਵਿੱਚ ਹੈਗੇ ਆ 100 ਦਿਨ ਹੋ ਗਏ ਨੇ ਔਰ ਪੰਜਾਬ ਦੇ ਡੀਜੀਪੀ ਸਾਹਿਬ ਬਣੇ ਹੋ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ ਉਹ ਵਿੱਚ ਕੀ ਕੀ ਹੋਇਆ ਹੈਗਾ ਔਰ ਮੈਨੂੰ ਇਹ ਤੁਹਾਡੇ ਨਾਲ ਕੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਕੋਈ 399 ਐਫਆਈਆਰਾਂ ਦਰਜ ਹੋਈਆਂ ਹੈਗੀਆਂ ਨੇ ਕੋਈ 27 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕੀਤਾ ਗਿਆ ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ 27 ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜ਼ਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਬਦ ਨਿਓ ਲੈ ਲਏ ਹੈਗੇ ਨੇ ਔਰ ਇਹੀ ਨਹੀਂ ਹੈਗਾ ਜਿੱਥੇ ਇਹਨਾਂ ਨੇ 600 ਉੱਤੇ ਇਹ ਜੇ ਬੰਦੇ ਜਿਹੜੇ ਕੀ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ ਉਹਨਾਂ ਨੂੰ ਜੇਲ੍ਹ ਚ ਪਾਇਆ ਹੈਗਾ ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹ ਜੇ ਬੰਦਾ ਹੈਗਾ ਜਿਦੇ ਚ 850 ਬੰਦੇ ਤਾਂ ਉਹਨੇ ਜਿਨ੍ਹਾਂ ਨੂੰ ਉਹ ਪਰਸੈਂਟ ਤੇ ਰਜਿਸਟਰ ਕਰਾਇਆ ਤਾਂ ਕਿ ਉਹਨੂੰ ਪੋਜ਼ਿਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਏ ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰਪੁਰ ਦੇ ਵਿੱਚ ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆ ਇੱਥੇ ਦੇਖ ਰਿਹਾ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਨਿਓ ਜੋ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਸਾਰੇ ਜਾਂ ਆਪਣੇ ਫੈਰਨ ਦੀਆਂ ਜਗ੍ਹਾ ਉਸਾਰੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ ਉਹ ਅਸੀਂ ਦੇਖਣ ਆਏ ਹੈਗੇ ਆ ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਹੜੀ ਫੀਡਬੈਕ ਮਿਲਦੀ ਆ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ ਉਹਦੇ ਵਿੱਚ ਆਪਾਂ ਕਾਮਯਾਬ ਹੋ ਰਹਿਆ ਸਰਜਿੰਦ ਬਿਲਕੁਲ ਬਿਲਕੁਲ ਇਹ ਤੁਸੀਂ ਬਹੁਤ ਅੱਛਾ ਪ੍ਰੈਸ਼ਨ ਕੀਤਾ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਪਟਾਲੇ ਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ਮ ਮੁਲਜ਼ਮ ਜੇਲ ਤੋਂ ਛੁੱਟ ਕੇ ਆਂਦੇ ਸੀ ਉਹਨਾਂ ਨੂੰ ਦੁਬਾਰਾ ਜੇਲ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆਕੇ ਉਹ ਦੁਬਾਰਾ ਧੰਦਾ ਨਾ ਕਰਨ ਇਸ ਲਈ ਮਾਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀਆ ਕਿਉਂਕਿ ਇਹਨਾਂ ਨੇ ਬਹੁਤ ਮੈਟਿਕੁਲਸਲੀ ਇਸ ਪ੍ਰੋਗਰਾਮ ਨੂੰ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮੁਲਜਮਾਨ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਨਾ ਔਕਾ ਦੇ ਸੀਗਾ ਜੀ ਹੁੰਦੇ ਨੇ ਉਹਨਾਂ ਬਾਰੇ ਹਾਂਜੀ ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ ਇੱਕ ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦੇ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ 850 ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ ਉਹ ਹੌਲੀ ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਤੋਂ ਵਾਪਸ ਲੈ ਆਵਾਂਗੇ ਔਰ ਉਹਦੇ ਨਾਲ ਨਾਲ 64ਏ ਦੇ ਤਹਿਤ ਜੇ ਕੋਈ ਬੰਦਾ ਆਪਣੀ ਗिल्ਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ ਉਸ ਦੇ ਤਹਿਤ ਵੀ ਇਹਨਾਂ ਨੇ ਕੋਈ 75 ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ 64ਏ ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈ ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜੀ ਪ੍ਰਸ਼ਾਸਨ ਹਾਂਜੀ ਇਹ ਸਮਾਜ ਦੇ ਹਰ ਇੱਕ ਵਰਗ ਵਰਗ ਨੂੰ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲਦਿਆ ਹੈਗਾ ਜੀ ਧੰਨਵਾਦ